ਦੇਖੋ, Shiromani Akali Dal ਨੇ ਆਪਣੀ ਜਿਹੜੀ ਭਵਿੱਖ ਦੀ ਜਿਹੜੀ ਸਾਡੀ ਵਿਜ਼ਨ ਹੈ, ਉਹਦੇ ਵਾਸਤੇ ਇੱਕ ਵੱਡਾ ਫੈਸਲਾ ਅਸੀਂ ਵਰਕਿੰਗ ਕਮੇਟੀ ਦੇ ਵਿੱਚ ਤੇ ਕੋਰ ਕਮੇਟੀ ਦੇ ਵਿੱਚ ਕੀਤਾ ਕਿ ਜੋ ਵੀ ਇਸ ਵੇਲੇ ਵੱਡੀਆਂ ਚੁਣੌਤੀਆਂ ਜਿਹੜੀਆਂ ਪੰਜਾਬ ਨੂੰ, ਸਿੱਖ ਕੌਮ ਨੂੰ ਦਰਪੇਸ਼ ਹੈ ਜਾਂ ਦੇਸ਼ ਦੀ ਰਾਜਨੀਤੀ ਦੇ ਸਾਹਮਣੇ ਜਿਹੜੇ ਨਵੇਂ ਚੈਲੰਜ ਸਾਡੇ ਸਾਹਮਣੇ ਆ ਰਹੇ ਆ, ਇਹਨਾਂ ਸਾਰਿਆਂ ਮੁੱਦਿਆਂ 'ਤੇ ਵਿਚਾਰ ਚਰਚਾ ਕਰਨ ਵਾਸਤੇ ਤੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਨੀਤੀ ਕੀ ਹੋਵੇ, ਉਹਨੂੰ ਨਵੇਂ ਸਿਰੇ ਤੋਂ ਘੜਨ ਵਾਸਤੇ 3 ਦਿਨ ਦਾ ਅਸੀਂ ਆਪਣਾ ਬ੍ਰੇਨ ਸਟਾਰਮਿੰਗ ਜਿਹੜਾ ਹੈਗਾ ਉਹ ਜਨਰਲ ਡੈਲੀਗੇਟ ਸੈਸ਼ਨ shri Anandpur sahib ਦੇ ਵਿੱਚ ਕਰਾਂਗੇ। ਉਹਦੀਆਂ ਤਰੀਕਾਂ ਅਸੀਂ ਤੈਅ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ।
ਉਹਦੇ ਵਿੱਚ ਅਸੀਂ ਪੰਜਾਬ ਦੇ ਵੀ ਸਾਰੇ ਸਾਡੇ ਡੈਲੀਗੇਟ ਸ਼ਾਮਲ ਹੋਣਗੇ, ਦੂਜੀਆਂ ਸਟੇਟਾਂ ਦੇ ਵੀ ਡੈਲੀਗੇਟ ਸ਼ਾਮਲ ਹੋਣਗੇ, ਬਾਹਰਲੇ ਦੇਸ਼ਾਂ ਤੋਂ ਵੀ ਡੈਲੀਗੇਟ ਆਉਣਗੇ। ਉਹਦੇ 'ਚ ਵਿਦਵਾਨ ਵੀ ਆ ਕੇ ਆਪਣੀ ਰਾਏ ਦੇਣਗੇ, ਹੋਰ ਵੀ ਪੰਥਕ ਸ਼ਖਸੀਅਤਾਂ, ਵੱਡੀਆਂ ਰਾਜਨੀਤਿਕ ਸ਼ਖਸੀਅਤਾਂ, ਸਾਰਿਆਂ ਨੂੰ ਅਸੀਂ ਬੁਲਾਵਾਂਗੇ। ਔਰ ਉਹਦੇ ਵਿੱਚ ਜੋ ਪੰਥਕ ਇਸ਼ੂ ਹੈ, ਜੋ ਇਸ ਵੇਲੇ ਮਾਈਗ੍ਰੇਸ਼ਨ ਦੇ ਨਾਲ ਸਿੱਖ ਡਾਇਸਪੋਰਾ, ਪੰਜਾਬੀ ਡਾਇਸਪੋਰਾ ਜਿਹੜਾ ਸਾਰੀ ਦੁਨੀਆ ਦੇ ਵਿੱਚ ਫੈਲਿਆ, ਉਹਨਾਂ ਦੀਆਂ ਕੀ ਚੁਣੌਤੀਆਂ ਨੇ, ਜਿਹੜਾ ਖੇਤੀ ਦਾ ਸੰਕਟ ਹੈ ਉਹਦੇ ਕੀ ਨਵੇਂ ਕੀ ਹੱਲ ਹੋਣੇ ਚਾਹੀਦੇ ਆ, ਐਜੂਕੇਸ਼ਨ ਦੀ ਕੀ ਪਾਲਿਸੀ ਹੋਣੀ ਚਾਹੀਦੀ ਹੈ, ਹੈਲਥ ਦੀ ਕੀ ਪਾਲਿਸੀ ਹੋਣੀ ਚਾਹੀਦੀ ਹੈ, ਸੂਬਿਆਂ ਦੇ ਜਿਹੜੇ ਆਰਥਿਕ ਤੌਰ 'ਤੇ ਹਾਲਤ ਬਹੁਤ ਮਾੜੀ ਹੈ ਉਹਦਾ ਕੀ ਹੱਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਚਾਹੀਦਾ। ਇਸੇ ਤਰ੍ਹਾਂ ਜਿਹੜਾ ਐਨਵਾਇਰਮੈਂਟ ਨੂੰ ਬਹੁਤ ਵੱਡਾ ਡੈਮੇਜ ਹੋ ਰਿਹਾ ਉਹਦੇ 'ਤੇ ਵੀ, ਇਹ ਜਿਹੜੇ ਸਾਰੇ ਹੀ ਵਿਸ਼ੇ ਨੇ ਇਹਨਾਂ ਦੇ ਉੱਤੇ 3 ਦਿਨ ਲਾ ਕੇ ਅਤੇ ਅਸੀਂ ਬ੍ਰੇਨ ਸਟਾਰਮਿੰਗ ਸੈਸ਼ਨ ਕਰਾਂਗੇ। ਫਿਰ ਉਹਦੇ 'ਤੇ ਜੋ ਰਾਏ ਜਿਹੜੀ ਮਤੇ ਜੋ ਪਾਸ ਹੋਣਗੇ, ਇੱਕ ਪ੍ਰੋਪਰ ਡਾਕੂਮੈਂਟ ਬਣਾ ਕੇ ਉਹ ਜਿਹੜਾ ਵਿਜ਼ਨ ਡਾਕੂਮੈਂਟ ਆ ਆਉਣ ਵਾਲੇ ਸਾਡਾ ਲੰਬੇ ਸਮੇਂ ਦਾ, ਉਹਨੂੰ ਫਿਰ ਅਸੀਂ ਜਨਤਾ ਦੇ ਵਿੱਚ ਲੈ ਕੇ ਉਹਦੇ ਆਧਾਰ ਦੇ ਉੱਤੇ ਸਾਰਾ ਪਾਰਟੀ ਪ੍ਰੋਗਰਾਮ ਆਪਣਾ ਲਿਖਾਂਗੇ। ਸੋ ਉਹਦੀਆਂ ਤਿਆਰੀਆਂ ਅਸੀਂ ਸ਼ੁਰੂ ਕਰ ਦਿੱਤੀਆਂ, ਉਹਦੇ ਵਾਸਤੇ ਐਕਸਪਰਟਸ ਨਾਲ ਗੱਲਬਾਤ ਵੀ ਅਸੀਂ ਕਰਨੀ ਸ਼ੁਰੂ ਕਰ ਦਿੱਤੀ ਹੈ। ਔਰ ਸਾਰਾ ਕੁਛ Shiromani Akali Dal ਜਿਹੜਾ, ਜਿਵੇਂ ਅਨੰਦਪੁਰ ਸਾਹਿਬ ਦਾ ਰੈਜੋਲੂਸ਼ਨ ਉਦੋਂ ਇੱਥੇ ਹੋਇਆ ਸੀ, ਬੜੀ ਲੰਬੀ ਚੌੜੀ ਡਿਸਕਸ਼ਨ ਤੋਂ ਬਾਅਦ ਫੈਡਰਲਿਜ਼ਮ ਵਾਸਤੇ ਇੱਕ ਨਵੀਂ ਸੇਧ ਦੇਸ਼ ਨੂੰ ਦਿੱਤੀ ਸੀ, ਇਸੇ ਤਰ੍ਹਾਂ ਹੁਣ ਵੀ ਸੈਂਟਰ ਸਟੇਟ ਰਿਲੇਸ਼ਨ ਜਿਹੜੇ ਨਵੇਂ ਸੰਦਰਭ ਦੇ ਵਿੱਚ ਕੀ ਹੋਣੇ ਚਾਹੀਦੇ, ਸਭ ਚੀਜ਼ਾਂ ਉਹਦੇ ਵਿੱਚ ਅਸੀਂ ਵਿਚਾਰਾਂਗੇ।
ਟੈਂਟੇਟਿਵਲੀ ਇਹ ਕਿਹੜੇ ਮੰਥ ਦੇ ਵਿੱਚ ਹੋ ਸਕਦਾ ਜੀ?
ਅਸੀਂ ਨਵੰਬਰ ਦੇ ਵਿੱਚ ਇਹਨੂੰ ਦੂਜਾ ਡੇਟਾ ਸੋਚ ਰਹੇ, ਕਿਉਂਕਿ ਬਾਹਰਲੇ ਦੇਸ਼ਾਂ ਵਾਲਿਆਂ ਦਾ ਵੀ ਉਹਦੇ 'ਚ ਉਸ ਸਮੇਂ 'ਚ ਆਉਣਾ ਥੋੜ੍ਹਾ ਜਿਹਾ ਈਜ਼ੀ ਹੁੰਦਾ, ਇਸ ਕਰਕੇ ਉਹਦੀਆਂ ਡੇਟਾ ਅਸੀਂ ਫਾਈਨਲ ਕਰਕੇ ਅਤੇ ਛੇਤੀ ਜਿਹੜੀ
ਸਿਆਸੀ ਤੌਰ 'ਤੇ ਵੀ ਇਹ Shiromani Akali Dal ਨੂੰ ਕੀ ਰੂਟ ਪਲਾਨ ਜਿਹੜਾ ਉਹ?
ਸਾਰਾ ਕੁਛ ਪੂਰੀ ਹੀ ਪਾਲਿਸੀ ਪ੍ਰੋਗਰਾਮ, ਕਿਉਂਕਿ ਹੁਣ ਸਮੇਂ ਦੇ ਨਾਲ ਬਹੁਤ ਕੁਝ ਤਬਦੀਲੀਆਂ ਆ ਗਈਆਂ।
ਉਹ ਸਾਰੀਆਂ ਤਬਦੀਲੀਆਂ ਨੂੰ ਪਹਿਲਾਂ ਅਸੀਂ ਘੋਖਾਂਗੇ, ਫਿਰ ਅਸਲੀਅਤ ਪੰਜਾਬ ਦੀ ਕੀ ਹੈ, ਕਿਉਂਕਿ ਫਾਈਨੈਂਸ਼ੀਅਲ ਤੌਰ 'ਤੇ ਦੇਖੋ ਟੋਟਲੀ ਇੱਕ ਬੈਂਕਰਪਟ ਸਟੇਟ ਬਣੀ ਜਾ ਰਹੀ ਹੈ। ਇਸ ਤਰ੍ਹਾਂ ਤਾਂ ਕੰਮ ਨਹੀਂ ਚੱਲ ਸਕਦਾ। ਮਾਈਗ੍ਰੇਸ਼ਨ ਨਾਲ ਬੜੇ ਵੱਡੀਆਂ ਹੋਰ ਚੁਣੌਤੀਆਂ ਪੈਦਾ ਹੋ ਰਹੀਆਂ, ਖੇਤੀ ਦਾ ਆਲ ਟੂਗੇਦਰ ਹੀ ਜਿਹੜਾ ਬੜਾ ਐਨਵਾਇਰਮੈਂਟ ਬੜਾ ਕੁਛ ਚੇਂਜ ਹੋ ਰਿਹਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਾਰਟੀ ਦੀ ਆਪਣੀ ਲੰਬੀ ਵਿਚਾਰ ਚਰਚਾ ਤੋਂ ਬਾਅਦ ਸਾਡੀ ਇਹਦੇ 'ਤੇ ਵਿਜ਼ਨ ਕੀ ਹੋਏਗੀ, ਉਹ ਅਸੀਂ ਸਾਰੀ ਫਿਰ ਲੋਕਾਂ ਦੇ ਵਿੱਚ ਲੈ ਕੇ ਆਉਣ ਵਾਲੇ ਸਮੇਂ 'ਚ ਜਾਵਾਂਗੇ। ਦੇਖੋ, ਬੜਾ ਅਫਸੋਸ ਹੁੰਦਾ ਹੈ ਕਿ ਜਿਹੜੇ ਬਹੁਤ ਪੁਰਾਣੇ ਸਾਡੇ ਪਾਰਟੀ ਦੇ ਨਾਲ ਜੁੜੇ ਹੋਏ ਪਰਿਵਾਰ ਹੈ, ਜਦੋਂ ਇਸ ਵੇਲੇ Shiromani Akali Dal ਜਿਹੜਾ ਸੰਘਰਸ਼ ਦੇ ਦੌਰ ਦੇ ਉੱਤੋਂ ਲੰਘ ਰਿਹਾ, ਜਦੋਂ ਉਹਨਾਂ ਲੀਡਰਾਂ ਦੇ ਵਿੱਚੋਂ ਕੋਈ ਲੀਡਰ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਤੇ ਪਾਰਟੀ ਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ। ਸੋ ਕੱਲ੍ਹ ਵੀ ਜਦੋਂ ਡਿੰਪੀ ਢਿੱਲੋਂ ਹੋਰਾਂ ਦੀ ਸਟੇਟਮੈਂਟ ਆਈ ਸੀ ਔਰ ਜੋ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਮੇਰੀ ਜਗ੍ਹਾ 'ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਨੂੰ ਲਿਆਂਦਾ ਜਾ ਰਿਹਾ, ਤੇ ਉਹਨਾਂ ਦਾ ਤੌਖਲਾ ਦੂਰ ਕਰਨ ਵਾਸਤੇ ਅਸੀਂ ਉਸੇ ਵੇਲੇ ਪ੍ਰਧਾਨ ਸਾਹਿਬ ਨਾਲ ਰਾਏ ਕਰਕੇ ਤੇ ਸਾਰੀ ਸਥਿਤੀ ਜਨਤਕ ਤੌਰ 'ਤੇ ਸਪਸ਼ਟ ਕਰ ਦਿੱਤੀ ਸੀ ਕਿ Shiromani Akali Dal ਦਾ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਸ਼ਾਮਲ ਕਰਾਉਣ ਦਾ ਪਾਰਟੀ ਦੇ ਵਿੱਚ ਬਤੌਰ ਕੈਂਡੀਡੇਟ ਕੋਈ ਪ੍ਰੋਗਰਾਮ ਔਰ ਨਾ ਇਸ ਤਰ੍ਹਾਂ ਦੀ ਕੋਈ ਡਿਵੈਲਪਮੈਂਟ ਹੋਈ ਹੈ। ਇਸ ਕਰਕੇ ਅਸੀਂ ਪਬਲਿਕਲੀ ਅਪੀਲ ਕੀਤੀ ਸੀ ਡਿੰਪੀ ਢਿੱਲੋਂ ਸਾਹਿਬ ਨੂੰ ਕਿ ਤੁਹਾਨੂੰ ਇਸ ਤਰ੍ਹਾਂ ਦੀ ਗੁੰਮਰਾਹਕੁੰਨ ਬਿਆਨਬਾਜ਼ੀ ਤੋਂ ਜਿਹੜਾ ਉਹ ਉਹਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਪਾਰਟੀ ਦੀਆਂ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ, ਕਿਉਂਕਿ ਦੋ ਵਾਰੀ ਪਹਿਲਾਂ ਵੀ ਉਹ ਪਾਰਟੀ ਦੀ ਟਿਕਟ ਤੋਂ ਇਲੈਕਸ਼ਨ ਲੜੇ ਆ ਤੇ ਪਾਰਟੀ ਦਾ ਹਰ ਵਰਕਰ, ਹਰ ਆਗੂ ਉਮੀਦ ਕਰਦਾ ਕਿ ਇਹੋ ਜਿਹੇ ਮੌਕੇ 'ਤੇ ਸਾਰੇ ਲੀਡਰ ਜਿਹੜੇ ਆ ਉਹ ਚਟਾਨ ਵਾਂਗੂ ਪਾਰਟੀ ਦੇ ਨਾਲ ਖੜ੍ਹਨ, ਕਿਉਂਕਿ ਪ੍ਰਧਾਨ ਸਾਹਿਬ ਤਾਂ ਖੁਦ ਜੋ ਪ੍ਰੋਗਰਾਮ ਡਿੰਪੀ ਢਿੱਲੋਂ ਹੋਰਾਂ ਵੱਲੋਂ ਉਲੀਕਿਆ ਜਾਂਦਾ ਤੇ ਦਿਨ ਦੇ 10-10 15-15 ਪ੍ਰੋਗਰਾਮ ਗਿੱਦੜਬਾਹੇ ਦੇ ਪਿੰਡਾਂ ਦੇ ਵਿੱਚ ਉਹਨਾਂ ਵਾਸਤੇ ਕਰ ਰਹੇ। ਇਸ ਲਈ ਅਸੀਂ ਆਪਣੀ ਸਥਿਤੀ ਕੱਲ੍ਹ ਬਿਲਕੁਲ ਸਪਸ਼ਟ ਕਰ ਦਿੱਤੀ ਸੀ ਔਰ ਅੱਜ ਵੀ ਪ੍ਰਧਾਨ ਸਾਹਿਬ ਨੂੰ ਜਦੋਂ ਗਿੱਦੜਬਾਹੇ ਦੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਮਿਲਣ ਵਾਸਤੇ ਗਏ ਸੀ, ਉੱਥੇ ਉਹਨਾਂ ਨੂੰ ਵੀ ਉਹਨਾਂ ਨੇ ਬੜਾ ਸਪਸ਼ਟ ਕਿਹਾ ਵੀ ਇਹ ਗਲਤਫਹਿਮੀ ਹੈ, ਤੁਸੀਂ ਆਪ ਜਾ ਕੇ ਜਿਹੜੀ ਆ ਡਿੰਪੀ ਢਿੱਲੋਂ ਨਾਲ ਗੱਲ ਕਰ ਲਓ ਕਿ ਅਸੀਂ ਉੱਥੇ ਜਗ੍ਹਾ ਦੇ ਉੱਤੇ ਪਹਿਲਾਂ ਜਿੱਥੇ ਸਟੈਂਡ ਕਰਦੇ ਸੀ ਅੱਜ ਵੀ ਉੱਥੇ ਸਟੈਂਡ ਕਰਦੇ। ਪਰ ਕਿਉਂਕਿ ਹੁਣ ਪਾਰਲੀਮੈਂਟਰੀ ਬੋਰਡ ਬਣਿਆ, ਬੋਰਡ ਵੱਖ-ਵੱਖ ਹਲਕਿਆਂ 'ਚ ਜਾ ਰਿਹਾ, ਸਾਰਿਆਂ ਦੀ ਰਾਏ ਲੈ ਰਿਹਾ, ਤੇ ਜਦੋਂ ਪਾਰਟੀ ਨੇ ਫੈਸਲਾ ਕੀਤਾ ਸੀ ਕਿ ਸਾਰਿਆਂ ਦੀ ਰਾਏ ਲੈਣ ਤੋਂ ਬਾਅਦ ਫੈਸਲੇ ਅਨਾਉਂਸ ਹੋਣ, ਤੇ ਸਾਰੇ ਲੀਡਰਾਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਵੀ ਜੇ ਚੰਗਾ ਫੈਸਲਾ ਹੋਇਆ ਤੇ ਫਿਰ ਕਿਸੇ ਨੂੰ ਜਿੱਦ ਨਹੀਂ ਕਰਨੀ ਚਾਹੀਦੀ ਕਿ ਮੇਰੀ ਟਿਕਟ ਅੱਜ ਹੀ ਅਨਾਉਂਸ ਕੀਤੀ ਜਾਵੇ। ਫਿਰ ਸਿਸਟਮ ਬਣਾਉਣ ਦਾ ਫਾਇਦਾ ਕੀ ਹੋਊਗਾ?
ਪਰ ਹੁਣ ਜਿਸ ਤਰ੍ਹਾਂ ਦੀਆਂ ਸਟੇਟਮੈਂਟਾਂ ਅੱਜ ਡਿੰਪੀ ਢਿੱਲੋਂ ਹੋਰਾਂ ਦੀਆਂ ਆਈਆਂ, ਉਹ ਨਿਰਾਸ਼ਾਜਨਕ ਵੀ ਅਸੀਂ ਹੁਣ aam admi party 'ਚ ਇਲਾਕੇ ਦੇ ਕੰਮ ਕਰਾਉਣਾ ਚਾਹੁੰਦੇ ਹਾਂ। ਦੇਖੋ, ਇਸ ਤਰ੍ਹਾਂ ਜਦੋਂ ਪਾਰਟੀ ਦੇ ਸਿਧਾਂਤਾਂ ਤੋਂ ਬੰਦੇ ਥਿੜਕਦੇ ਆ ਤੇ ਇਹ ਕੋਈ ਚੰਗਾ ਜਿਹੜਾ ਸੁਨੇਹਾ ਸਮਾਜ ਨੂੰ ਨਹੀਂ ਜਾਂਦਾ। ਅੱਜ ਕੱਲ੍ਹ ਜਿਸ ਤਰੀਕੇ ਪਾਰਟੀਆਂ ਦੇ ਵਿੱਚ ਮੌਕਾ ਪ੍ਰਸਤੀ ਚੱਲ ਪਈ ਹੈ, ਸਾਰੀਆਂ ਪਾਰਟੀਆਂ ਦੇ ਵਿੱਚ, ਰੂਲਿੰਗ ਪਾਰਟੀ ਦੇ ਵੀ MLA ਜਾ ਕੇ ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋਏ, BJP ਦੇ ਵੀ ਜਾ ਕੇ ਦੂਜੇ ਪਾਸੇ ਸ਼ਾਮਲ ਹੋਏ, ਕਾਂਗਰਸ ਦੇ ਵੀ ਸਿਟਿੰਗ MLA ਦੂਜੇ ਪਾਸੇ ਜਾ ਕੇ ਸ਼ਾਮਲ ਹੋਏ, ਅਕਾਲੀ ਦਲ ਦੇ ਵੀ ਜਾ ਕੇ ਸ਼ਾਮਲ ਹੋਏ। ਇਹਦੇ ਨਾਲ ਜਿਹੜੀ ਜਨਤਾ ਹੈ ਉਹਦੇ ਨਾਲ ਬਹੁਤ ਵੱਡਾ ਧੋਖਾ ਹੁੰਦਾ ਕਿ ਜਨਤਾ ਕਿੱਥੇ ਜਾਵੇ। ਲੋਕੀ ਤੁਹਾਡੇ ਨਾਲ ਖੜ੍ਹਦੇ ਆ, ਤੁਹਾਨੂੰ ਵੋਟਾਂ ਪਾਉਂਦੇ ਆ, ਤੁਹਾਡੇ ਲਈ ਹਰ ਤਰ੍ਹਾਂ ਦਾ ਜਿਹੜਾ ਜੋਖਮ ਹੈ ਮੁੱਲ ਲੈਂਦੇ। ਪਰ ਜੇ ਤੁਸੀਂ ਆਪ ਆਪਣੇ ਅਸੂਲਾਂ 'ਤੇ ਨਹੀਂ ਖੜ੍ਹਦੇ ਤੇ ਇਹ ਮੈਂ ਸਮਝਦਾ ਮਾੜੀ ਗੱਲ ਹੈ। ਇਸ ਕਰਕੇ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਜੇ ਇਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਚੱਲੇਗੀ ਤੇ ਇਹ ਲੋਕਾਂ ਦਾ ਕੀ ਸਵਾਰ ਸਕੇ। ਜਿਹੜੀ Shiromani Akali Dal ਦੀ ਅਨੰਦਪੁਰ ਸਾਹਿਬ ਇਲਾਕੇ ਦੀ ਮੀਟਿੰਗ ਆ, ਉਹ ਅਸੀਂ 5 ਤਰੀਕ ਨੂੰ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਸਾਰੇ ਪੰਜਾਬ ਦੇ ਵਿੱਚ ਅਤੇ ਹੋਰ ਥਾਵਾਂ ਦੇ ਉੱਤੇ ਵੀ ਵੱਡੀ ਪੱਧਰ 'ਤੇ ਮਨਾਇਆ ਜਾਂਦਾ, ਪਰ ਹਰ ਵਾਰ shri Anandpur sahb ਦੇ ਵਿੱਚ ਉਹਨਾਂ ਦਾ ਵਿਸ਼ੇਸ਼ ਕਰਕੇ ਜਨਮ ਦਿਹਾੜਾ ਜਿਹੜਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਦਿਨ ਪਹਿਲਾਂ ਨਗਰ ਕੀਰਤਨ ਵੀ ਚੱਲ ਕੇ ਆਉਂਦਾ ਔਰ ਅਗਲੇ ਦਿਨ ਇੱਥੇ ਖੁੱਲ੍ਹੇ ਪੰਡਾਲ ਦੇ ਵਿੱਚ ਦੀਵਾਨ ਵੀ ਲੱਗਦੇ ਆ ਔਰ ਵੱਡਾ ਸਮਾਗਮ ਹਰ ਸਾਲ ਉਹਨਾਂ ਦੀ ਯਾਦ 'ਚ ਹੁੰਦਾ। ਅਤੇ ਐਤਕੀ ਵੀ 5 ਤਰੀਕ ਨੂੰ ਜਿਹੜਾ ਸਮਾਗਮ ਹੋਣ ਜਾ ਰਿਹਾ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਪਹਿਲਾਂ ਹੀ ਯੋਗਦਾਨ ਪਾਉਂਦੀ ਹੈ, Shiromani Akali Dal ਵੱਲੋਂ ਵੀ ਹਮੇਸ਼ਾ ਯੋਗਦਾਨ ਪਾਇਆ ਜਾਂਦਾ ਔਰ ਖਾਸ ਤੌਰ 'ਤੇ ਬਾਬਾ ਮੇਜਰ ਸਿੰਘ ਹੋਰਾਂ ਵੱਲੋਂ, ਬਾਕੀ ਧਾਰਮਿਕ ਜਥੇਬੰਦੀਆਂ ਵੱਲੋਂ, ਸਾਰਿਆਂ ਵੱਲੋਂ ਵੱਡਾ ਉੱਦਮ ਜਿਹੜਾ ਕੀਤਾ ਜਾਂਦਾ। ਇਸ ਕਰਕੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਉਸ ਦਿਨ 3 ਵਜੇ ਜਿਹੜਾ ਸਮਾਗਮ ਸ਼ੁਰੂ ਹੋਣਾ ਉਹਦੇ ਵਿੱਚ ਸ਼ਾਮਲ ਹੋਣਗੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਹਾਜ਼ਰੀ ਭਰਨਗੇ ਔਰ ਬਾਕੀ ਵੀ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਉਸ ਦਿਨ ਹਾਜ਼ਰੀ ਭਰਨਗੀਆਂ। ਸੋ ਅਸੀਂ ਵੀ ਜਿਹੜੀ ਸਾਡੀ ਪਾਰਟੀ ਦਾ ਜਿੰਨਾ ਐਕਟਿਵ ਕੇਡਰ ਹੈ, ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਬਹੁਤ ਹੀ ਅਹਿਮ ਦਿਹਾੜਾ, ਬੜੀ ਵੱਡੀ ਬਾਬਾ ਜੀਵਨ ਸਿੰਘ ਦੀ ਮਾਨਵਤਾ ਨੂੰ, ਮਨੁੱਖਤਾ ਨੂੰ ਦੇਣ ਹੈ, ਇਤਿਹਾਸ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਕਿ ਵੱਧ ਚੜ੍ਹ ਕੇ ਉਸ ਦਿਨ ਜਨਮ ਦਿਹਾੜੇ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਈਏ। ਦੇਖੋ, ਇਹ ਜਿਹੜਾ ਲੁਧਿਆਣੇ ਦੇ ਵਿੱਚ ਜਿਹੜੀ ਇੰਸੀਡੈਂਟ ਹੋਈ ਹੈ, ਇਹਨੇ ਇੱਕ ਗੱਲ ਤਾਂ ਉਜਾਗਰ ਕੀਤੀ ਹੈ ਕਿ ਜਿਹੜੀ ਝੂਠੀ ਬਿਆਨਬਾਜ਼ੀ ਜਾਂ ਝੂਠੇ ਦਾਅਵੇ ਜਾਂ ਝੂਠੇ ਨੀਂਹ ਪੱਥਰ ਜਿਹੜੇ ਮੁੱਖ ਮੰਤਰੀ ਸਾਹਿਬ ਵੱਲੋਂ ਰੱਖੇ ਜਾ ਰਹੇ, ਉਹਦੇ ਕਰਕੇ ਕਿੰਨੀ ਨਮੋਸ਼ੀ ਜਿਹੜੀ ਆ ਉਹਨਾਂ ਦੇ ਨੁਮਾਇੰਦਿਆਂ ਨੂੰ ਫੇਸ ਕਰਨੀ ਪੈ ਰਹੀ ਹੈ ਕਿ ਮਜਬੂਰ ਹੋ ਕੇ ਉਹਨੂੰ ਆਪ ਜਾ ਕੇ ਨੀਂਹ ਪੱਥਰ ਜਿਹੜਾ ਢਾਉਣਾ ਪੈ ਰਿਹਾ। ਇਹ ਇੱਕ ਥਾਂ ਨਹੀਂ ਹੋ ਰਿਹਾ, ਸਾਰੇ ਥਾਵਾਂ ਦੇ ਉੱਤੇ, ਕਿਉਂਕਿ ਜਿੰਨੀ ਐਲਾਨ ਹੋ ਰਿਹਾ ਉਹ ਸਾਰੇ ਹਵਾਈ ਹੈ, ਜਿੰਨੀ ਇਸ਼ਤਿਹਾਰਬਾਜ਼ੀ ਹੈ ਸਾਰੀ ਝੂਠੀ ਹੈ। ਤੇ ਇੱਕ ਜਿਹੜਾ ਨੁਮਾਇੰਦਾ ਜਿਹੜਾ ਜ਼ਮੀਨ 'ਤੇ ਬੈਠਾ ਉਹ ਇਹਨੂੰ ਕਿਵੇਂ ਜਸਟੀਫਾਈ ਕਰੇ? ਫਿਰ ਮਜਬੂਰ ਹੋ ਕੇ ਉਹਨੂੰ ਇਹ ਕਰਨਾ ਪਿਆ ਵੀ ਆਹ ਰੋਜ਼ ਜਿਹੜਾ ਮੈਨੂੰ ਲੋਕੀ ਟਿੱਚਰਾਂ ਕਰਦੇ ਆ ਵੀ ਘੱਟੋ ਘੱਟ ਇਹ ਮੇਰੀ ਰੋਜ਼ ਬੇਇੱਜ਼ਤੀ ਹੁੰਦੀ ਹੈ ਵੀ ਨਾ ਇਹ ਵਾਅਦਾ ਪੂਰਾ ਹੋਣਾ, ਉਦੋਂ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕਾਹਲੀ ਕਾਹਲੀ ਨੀਂਹ ਪੱਥਰ ਰੱਖ ਦਿੱਤੇ ਗਏ ਸੀ। ਤੇ ਹੁਣ ਇਹ ਸਰਕਾਰ ਉਹ ਸੀ ਜਿਹੜੀ ਕਹਿੰਦੇ ਸੀ ਨੀਂਹ ਪੱਥਰ ਰੱਖੇ ਨਹੀਂ ਜਾਣੇ ਚਾਹੀਦੇ, ਤੇ ਹੁਣ ਰੱਖ ਵੀ ਰਹੇ ਆ ਤੇ ਤੋੜ ਵੀ ਰਹੇ ਆ, ਦੋਹਰਾ ਕੰਮ ਕਰ ਰਹੇ। ਆਹ ਕੰਮ ਕਦੀ ਵੀ ਨਹੀਂ ਕਿਸੇ ਨੇ ਕੀਤਾ ਸੀ, ਰੱਖੇ ਤਾਂ ਪਹਿਲਾਂ ਵਾਲਿਆਂ ਨੇ ਵੀ ਸੀ ਤੇ ਕਿਸੇ ਨੇ ਪੂਰੇ ਵੀ ਕੀਤੇ ਸੀ। ਇਹ ਇਹਨਾਂ ਨਾ ਕਹਿੰਦੇ ਸੀ ਰੱਖਣੇ ਨਹੀਂ, ਇਹਨਾਂ ਹੁਣ ਰੱਖੇ ਵੀ ਆ ਤੇ ਤੋੜਨ ਵਾਲਾ ਕੰਮ ਵੀ ਹੁਣ ਇਹ ਪਹਿਲੀ ਵਾਰੀ ਆਪ ਹੀ ਕਰ ਰਹੇ। ਕੁਝ ਕੰਗਣਾ ਰਣੌਤ ਦੇ ਜਿੰਨੇ ਵੀ ਹੁਣ ਤੱਕ ਬਿਆਨ ਆਏ ਆ ਸਿੱਖ ਕੌਮ ਦੇ ਬਾਰੇ 'ਚ, ਪੰਜਾਬੀਆਂ ਦੇ ਬਾਰੇ 'ਚ, ਕਿਸਾਨਾਂ ਦੇ ਬਾਰੇ 'ਚ, ਬਜ਼ੁਰਗ ਮਾਤਾਵਾਂ ਦੇ ਬਾਰੇ 'ਚ, ਜਿਹੜੀਆਂ ਕਿਸਾਨੀ ਸੰਘਰਸ਼ ਦੇ ਵਿੱਚ ਉੱਥੇ ਲਗਾਤਾਰ ਆਪਣਾ ਯੋਗਦਾਨ ਪਾ ਰਹੀਆਂ ਸੀ, ਸਾਰੇ ਹੀ ਉਹਨਾਂ ਦੇ ਬਿਆਨ ਜਿਹੜੇ ਆ ਉਹ ਨਫ਼ਰਤ ਦੇ ਭਰੇ ਹੋਏ ਬਿਆਨ, ਈਰਖਾ ਦੇ ਭਰੇ ਹੋਏ ਬਿਆਨ ਔਰ ਝੂਠੀ ਪਬਲਿਸਿਟੀ ਲੈਣ ਵਾਸਤੇ ਜਿਹੜੀ ਹੈ ਉਹ ਬਿਆਨਬਾਜ਼ੀ ਕਰ ਰਹੇ।
ਟ੍ਰੇਲਰ ਵੀ।
ਆਹ ਫਿਲਮ ਵੀ ਜਿਸ ਤਰ੍ਹਾਂ ਦੀ ਉਹਨਾਂ ਨੇ ਬਣਾਈ ਹੈ, ਉਹਦੇ ਵੀ ਜਿਹੜੇ ਸੰਕੇਤ ਮੁੱਢਲੇ ਆ ਰਹੇ ਆ ਉਹ ਵੀ ਇਸੇ ਤਰ੍ਹਾਂ ਦੀ ਹੈ। ਇਸ ਕਰਕੇ ਮੈਂ ਤਾਂ ਕੰਗਣਾ ਰਣੌਤ ਦੀ ਬਜਾਏ ਬੀਜੇਪੀ ਨੂੰ ਕਹਿਣਾ ਚਾਹੁੰਦਾ ਕਿ ਉਹ ਉਹਨਾਂ ਦੇ ਮੈਂਬਰ ਪਾਰਲੀਮੈਂਟ ਹੈ, ਕਿ ਬੀਜੇਪੀ ਦੀ ਟਾਪ ਲੀਡਰਸ਼ਿਪ ਨੂੰ ਇਹ ਸਮਝ ਨਹੀਂ ਆਉਂਦਾ ਕਿ ਇਸ ਤਰ੍ਹਾਂ ਸਿੱਖ ਕੌਮ ਦੇ ਖਿਲਾਫ ਬਿਆਨਬਾਜ਼ੀ ਕਰਨੀ, ਪੰਜਾਬੀਆਂ ਦੇ ਖਿਲਾਫ ਬਿਆਨਬਾਜ਼ੀ ਕਰਨੀ, ਕਿਸਾਨਾਂ ਦੇ ਖਿਲਾਫ ਬਿਆਨਬਾਜ਼ੀ ਕਰਨੀ, ਮਾਤਾਵਾਂ ਦੇ ਖਿਲਾਫ ਬਿਆਨਬਾਜ਼ੀ ਕਰਨੀ, ਇਹ ਸ਼ੋਭਾ ਨਹੀਂ ਦਿੰਦੀ ਕਿਸੇ ਨੂੰ। ਇਹਦੇ ਨਾਲ ਨਫ਼ਰਤ ਫੈਲਦੀ ਹੈ, ਇਹਦੇ ਨਾਲ ਭਾਈਚਾਰਕ ਸਾਂਝ ਦੇ ਵਿੱਚ ਤਰੇੜ ਆਉਂਦੀ ਹੈ। ਕਿ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਦਾ ਫਰਜ਼ ਨਹੀਂ ਬਣਦਾ ਕਿ ਉਹਨੂੰ ਟੋਕੇ ਔਰ ਉਹ 'ਤੇ ਐਕਸ਼ਨ ਲਵੇ? ਇਹ ਗਲਤ ਸੰਕੇਤ ਦੇ ਰਹੀ ਹੈ ਜਦੋਂ ਪਾਰਟੀਆਂ ਦੇ ਜਿਹੜੇ ਐਮਪੀ ਹੈ, ਜਿਹੜੇ ਪਾਰਟੀ ਸਿੰਬਲ 'ਤੇ ਜਿੱਤੇ ਹੋਏ ਆ, ਉਹ ਇੱਦਾਂ ਦਾ ਕੂੜ ਪ੍ਰਚਾਰ ਕਰਦੇ ਆ ਕਿਸੇ ਕੌਮ ਦੇ ਬਾਰੇ 'ਚ, ਕਿਸੇ ਜਿਹੜੀ ਸਟੇਟ ਦੇ ਬਾਰੇ 'ਚ, ਤੇ ਇਹ ਪਾਰਟੀਆਂ ਨੂੰ ਰੋਕਣਾ ਚਾਹੀਦਾ। ਨਹੀਂ ਤਾਂ ਅਲਟੀਮੇਟਲੀ ਫਿਰ ਲੋਕੀ ਇਹੀ ਕਹਿਣਗੇ ਕਿ ਇਹ ਪਾਰਟੀ ਦੀ ਰਜ਼ਾਮੰਦੀ ਨਾਲ ਹੋ ਰਿਹਾ। ਦੇਖੋ, ਉਹਨਾਂ ਦੇ ਤੇ ਕੋਈ ਦੌੜ ਹੈ ਸਾਰਿਆਂ ਦੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿਓ, ਹੋਰ ਕੋਈ ਦੂਜਾ ਪ੍ਰੋਗਰਾਮ ਨਹੀਂ। ਜਿਸ ਦਿਨ ਦੇ ਉਹ ਚੱਲੇ ਆ, ਤੁਸੀਂ ਉਹਨਾਂ ਨੂੰ ਪੁੱਛ ਲਓ ਕਿ ਕਦੀ ਉਹ ਕਾਂਗਰਸ ਦੇ ਖਿਲਾਫ ਬੋਲੇ ਹੋਣ, ਕਦੀ aam admi party ਦੇ ਸਰਕਾਰ ਬੋਲੇ ਹੋਣ, ਕਦੀ ਬੀਜੇਪੀ ਦੇ ਖਿਲਾਫ ਬੋਲੇ ਹੋਣ, ਕਦੀ ਕਿਸੇ ਹੋਰ ਦੇ ਖਿਲਾਫ ਬੋਲੇ ਹੋਣ। ਇੱਕੋ ਹੀ ਇੱਕ ਨਿਸ਼ਾਨਾ, ਉਸੇ ਗੱਲ ਦੀ ਉਹਨਾਂ ਨੂੰ ਸ਼ਾਬਾਸ਼ ਮਿਲਦੀ ਜਿਹੜੇ ਉਹਨਾਂ ਨੂੰ ਪਿੱਛੋਂ ਬੈਕਿੰਗ ਕਰ ਰਹੇ।
ਤੇ ਸਿਰਫ ਤੇ ਸਿਰਫ ਇੱਕੋ ਹੀ ਨਿਸ਼ਾਨਾ ਹੈਗਾ ਕਿ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨਾ ਔਰ Shiromani Akali Dal ਨੂੰ ਕਮਜ਼ੋਰ ਕਰਨਾ, ਹੋਰ ਕੋਈ ਦੂਜਾ ਨਿਸ਼ਾਨਾ ਹੀ ਨਹੀਂ ਹੈ।